ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਤੇ ਆ ਦੇਖੋ, ਅੱਜ ਅਸੀਂ ਕਰ ਰਹੇ ਸੀ ਜੀ ਸਫਾਈ, ਕੰਮ ਧੰਦਾ ਕਰ ਰਹੇ ਸੀ। ਸਵੇਰ ਦੇ ਜੀ 10-11 ਵੱਜ ਗਏ ਲਗਭਗ। ਤੇ ਆ ਦੇਖੋ, ਉੜਦਾ ਉੜਦਾ ਕਿਤੋਂ ਕਬੂਤਰ ਆ ਗਿਆ। ਕਿੰਨਾ ਸੋਹਣਾ ਕਲਰ ਹੈਗਾ। ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਾਂ, ਕਿੰਨਾ ਸੋਹਣਾ ਲੱਗਦਾ ਗਾ ਇਹ। ਤੇ ਅਸੀਂ ਅੱਜ ਕੰਮ 'ਚ ਬਾਹਲੇ ਬਿਜ਼ੀ ਹੋ ਰਹੇ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿੰਨੇ ਕੁ ਟਾਈਮ ਦਾ ਪੱਖੇ ਦੇ ਉੱਤੇ ਬੈਠਾ ਗਾ ਕੇ। ਫਿਰ ਜੋ ਸਾਨੂੰ ਪਤਾ ਲੱਗਿਆ ਇਹਨੂੰ, ਫਿਰ ਅਸੀਂ ਵੀ ਮੰਮਾ ਦੱਸ ਰਹੇ ਸੀਗੇ ਵੀ ਬਦਾਮ ਖਾਂਦਾ ਗਾ ਇਹ, ਤੇ ਇਹਨੂੰ ਅਸੀਂ ਰੱਖੇ ਵੀ ਸੀ ਬਦਾਮ। ਆ ਦੇਖੋ, ਬਦਾਮ ਰੱਖੇ ਸੀਗੇ, ਪਰ ਇਹ ਨੀਚੇ ਹੀ ਨਹੀਂ ਆਇਆ। ਪਤਾ ਨਹੀਂ ਇਹਨੂੰ ਕਿਸ ਚੀਜ਼ ਦਾ ਡਰ ਹੈਗਾ ਇੱਥੇ, ਪਤਾ ਨਹੀਂ ਉੱਤੇ ਬਹੁਤ। ਅੱਜ ਮੈਂ ਕੱਲ ਸਵੇਰੇ ਦੇਖੇ ਸੀਗੇ, ਮੈਨੂੰ ਲੱਗਦਾ 18-20 ਕਬੂਤਰ ਸੀ ਇਸ ਰੰਗ ਦੇ, ਬਹੁਤ ਵਧੀਆ ਆਸਮਾਨ ਦੇ ਵਿੱਚ ਉੱਡ ਰਹੇ ਸੀ ਖੁੱਲੇ। ਸ਼ਾਇਦ ਉਹਨਾਂ ਵਿੱਚੋਂ ਇਹ ਇਕੱਲਾ ਇੱਕ ਰਹਿ ਕੇ ਇੱਧਰ ਰਸਤਾ ਭਟਕ ਗਿਆ ਸ਼ਾਇਦ, ਇਹ ਸ਼ਾਇਦ ਇਕੱਲਾ ਰਹਿ ਗਿਆ। ਹੁਣ ਇਹਨੂੰ ਮੈਨੂੰ ਲੱਗਦਾ ਰਸਤਾ ਨਹੀਂ ਲੱਭ ਰਿਹਾ ਵੀ ਮੈਂ ਕਿੱਧਰਲੀ ਸਾਈਡ ਜਾਵਾਂ। ਉਹ ਦੇਖੋ ਜੀ, ਉਹ ਜਿਹੜੇ ਤੁਹਾਨੂੰ ਚਮਕ ਰਹੇ ਹੈਗੇ, ਉਹ ਕਬੂਤਰ ਉੱਡਦੇ ਫਿਰਦੇ ਹੈਗੇ ਇੱਧਰਲੀ ਸਾਈਡ। ਉਹ ਦੇਖੋ, ਇਹ ਕਿਵੇਂ ਉਡਾਰੀਆਂ ਲਾ ਰਹੇ ਨੇ ਇੱਧਰ, ਬਹੁਤ ਸੋਹਣੇ ਲੱਗ ਰਹੇ ਆ। ਦੇਖੋ ਤੁਸੀਂ, ਆ ਦੇਖੋ, ਹੁਣ ਕਾਲੇ ਕਬੂਤਰ ਵੀ ਆਏ ਸੀਗੇ, ਉਹ ਬਾਗੇ, ਉਹ ਦੇਖੋ, ਬਹੁਤ ਸਾਰੇ ਕਬੂਤਰ ਉੱਡਦੇ ਫਿਰਦੇ ਨੇ। ਤੇ ਜਿਵੇਂ ਕਿ ਤੁਹਾਨੂੰ ਮੈਂ ਬਾਹਰ ਦਿਖਾਏ ਸੀ, ਉਹਨਾਂ ਵਿੱਚੋਂ ਮੈਨੂੰ ਲੱਗਦਾ ਇੱਕ ਇਹ ਵਿਚਾਰਾ ਰਸਤਾ ਭੁੱਲ ਕੇ ਆ ਗਿਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਕਿਵੇਂ ਉਡਾਈਏ। ਇਹਨੂੰ ਬਹੁਤ ਟਾਈਮ ਹੋ ਗਿਆ ਮੈਨੂੰ ਲੱਗਦਾ ਬੈਠੇ ਨੂੰ, ਨਾ ਹੀ ਇਹਨੇ ਕੁਝ ਖਾਦਾ ਨਾ ਕੁਝ ਪੀਤਾ। ਆਹ ਦੇਖੋ ਜੀ, ਅਸੀਂ ਤਾਰਨ ਦੀ ਇਹਨੂੰ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਕਦੇ ਇੱਕ ਫਰ ਤੇ ਤੋਂ ਦੂਜੇ ਫਰ ਤੇ, ਦੂਜੇ ਤੋਂ ਤੀਜੇ ਫਰ ਤੇ, ਐਂ ਘੁੰਮਣ ਘੇਰੀਆਂ ਪਾਈ ਜਾਂਦਾ ਹੈਗਾ। ਮੈਨੂੰ ਲੱਗਦਾ ਇਹਨੂੰ ਉਤਰਨਾ ਨਹੀਂ ਆਉਂਦਾ। ਆਹ ਦੇਖੋ ਤੁਸੀਂ, ਸਾਨੂੰ ਐਂ ਸੀ ਵੀ ਇਹਦੇ ਉੱਤੇ ਆ ਜਾਊਗਾ, ਚੱਲ ਅਸੀਂ ਥੱਲੇ ਤਾਰ ਲਾਂਗੇ। ਸਾਨੂੰ ਸਮਝ ਹੀ ਨਹੀਂ ਆਉਂਦੀ ਇਹਨੂੰ ਥੱਲੇ ਕਿਵੇਂ ਤਾਰੀਏ। ਜੇ ਤੁਹਾਡੇ ਕੋਲੇ ਕੋਈ ਆਈਡੀਆ ਹੈਗਾ ਇਹਨੂੰ ਥੱਲੇ ਤਾਰਨ ਦਾ ਤਾਂ ਮੈਨੂੰ ਜ਼ਰੂਰ ਦੱਸਿਓ। ਆਹ ਦੇਖੋ, ਮਾੜਾ ਜਿਹਾ ਮਤਲਬ ਫਰ ਤੇ ਅਸੀਂ ਹਜੇ ਹੱਥ ਹੀ ਲਾਇਆ, ਮਤਲਬ ਡੰਡਾ ਹੀ ਲਾਇਆ ਸੀਗਾ, ਤੇ ਨਾਲ ਦੀ ਨਾਲ ਉਹ ਡਰ ਕੇ ਵੀ ਉਹਨੂੰ ਐਂ ਸੀ ਵੀ ਮੈਨੂੰ ਕੁੱਟਦੇ ਨੇ, ਡਰ ਕੇ ਸਮਾਰ ਕੇ ਉੱਥੇ ਜਾ ਕੇ ਬਹਿ ਗਿਆ। ਪਰ ਉੱਡਿਆ ਨਹੀਂ ਹੈਗਾ। ਸਾਨੂੰ ਐਂ ਸੀ ਵੀ ਉੱਡ ਜੂਗਾ ਚੱਲ। ਦੇਖਿਓ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ, ਕਿੰਨਾ ਵਧੀਆ, ਮੈਨੂੰ ਤਾਂ ਬਹੁਤ ਵਧੀਆ ਕਲਰ ਲੱਗ ਰਿਹਾ ਹੈ, ਬਹੁਤ ਸੋਹਣਾ ਲੱਗ ਰਿਹਾ। ਆ ਦੇਖੋ। ਤੇ ਇਹੋ ਜਿਹੀਆਂ ਮੇਰੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਮੈਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਆ ਦੇਖੋ, ਹੁਣ ਸ਼ਾਇਦ ਮੈਨੂੰ ਲੱਗਦਾ ਇਹ ਉੱਡ ਜੇ।
ਇਹਨੂੰ ਨਾਲੇ ਨਾ ਇੱਥੋਂ ਉੱਡਣਾ ਤਾਂ ਇਹਨੂੰ ਬਹੁਤ ਸੌਖਾ ਗਾ। ਆ ਦੇਖ ਸਕਦੇ ਹੋ, ਮੈਂ ਬਾਹਰਲੀ ਸਾਈਡ ਜਾ ਕੇ ਦਿਖਾਉਣੀ ਆ। ਆ ਦੇਖੋ ਕਿੰਨਾ ਸੌਖਾ ਲੱਗ ਰਿਹਾ, ਪਰ ਉੱਡ ਹੀ ਨਹੀਂ ਰਿਹਾ। ਪਤਾ ਨਹੀਂ ਜਾਂ ਤਾਂ ਇਹਨੂੰ ਕੋਈ ਦਿੱਕਤ ਆ, ਕੀ ਪ੍ਰੋਬਲਮ ਆ, ਸਮਝ ਨਹੀਂ ਆ ਰਹੀ ਸਾਨੂੰ। ਆ ਦੇਖੋ ਜੀ, ਹੁਣ ਇੱਥੇ ਆ ਕੇ ਬਹਿ ਗਿਆ। ਆ ਦੇਖੋ, ਆ ਦੇਖੋ, ਉੱਥੇ ਹੀ ਫੇਰ ਜਾ ਕੇ ਬਹਿ ਗਿਆ। ਕੀ ਪਤਾ ਇਹ ਕੀ ਭਾਲਦਾ ਇਹਨੂੰ, ਜਾਂ ਤਾਂ ਮੈਨੂੰ ਲੱਗਦਾ ਸੱਚੀ ਕੋਈ ਪ੍ਰੋਬਲਮ ਹੈ ਇਹਨੂੰ ਉੱਡਣ ਦੇ ਵਿੱਚ। ਆ ਦੇਖੋ, ਨਹੀਂ ਤਾਂ ਹੁਣ ਨੂੰ ਤਾਂ ਇਹ ਜੇ ਉੱਡ ਜਾਂਦੇ। ਦੇਖਦੇ ਹਾਂ ਅਸੀਂ ਹੋਰ ਕੋਈ ਤਰੀਕਾ ਅਪਣਾ ਕੇ, ਕੀ ਪਤਾ ਉੱਡ ਜੇ। ਆ ਦੇਖੋ, ਇਹਦਾ ਇੱਥੇ ਨਾ ਚੌਥਾ ਗੇੜਾ ਗਾ ਜੀ।
ਚਲ ਪੁੱਤ ਉਧਰ ਚੱਲ।
ਸਾਰਾ ਕੰਮ ਛੱਡ ਕੇ ਅਸੀਂ ਕਬੂਤਰ ਦੇ ਮਗਰ ਪੈ ਰਹੇ ਹਾਂ ਇਹਨੂੰ ਭਜਾਉਣ ਦੇ ਵਿੱਚ।
ਆ ਗਏ ਜੀ ਥੱਲੇ, ਉਹ ਫੇਰ ਆ ਗਏ।
ਇੱਕ ਪੱਖਾ, ਇੱਕ ਆ ਕਰਟਨ ਤੇ ਇੱਕ ਉਹ ਸਾਡੀ ਗ੍ਰਿਲ। ਆ ਤਿੰਨੇ ਤਾਂ ਮੈਨੂੰ ਲੱਗਦਾ ਇਹਨੂੰ ਬਹੁਤ ਪਸੰਦ ਆ ਰਹੀਆਂ ਨੇ। ਆ ਦੇਖਿਓ ਹੁਣ ਅਸੀਂ ਮਤਲਬ, ਉਹ ਦੇਖੋ ਹੱਥ ਵੀ ਨਹੀਂ ਲਾਉਣ ਦੇ ਰਿਹਾ, ਪਹਿਲੀ ਉੱਡ ਕੇ ਉਹ ਹੋ ਜਾਂਦਾ ਹੈਗਾ। ਆ ਦੇਖੋ ਕਿਹੜੇ ਦੇਖੋ।
ਓਏ ਹੁਣ ਇਹ ਕੋਲੇ ਕਰ, ਕੋਲੇ ਕਰ।
ਸ਼ਾਇਦ ਹੁਣ ਜਾਵੇ।
ਇਹ
ਇਹ ਤਾਂ ਉੱਥੇ ਹੀ ਬਹਿ ਗਿਆ।
ਗੇਟ ਖੋਲੀਏ।
ਹਾਂ, ਆ ਦੇਖੋ, ਬਹੁਤ ਹੀ ਬਹੁਤ ਹੀ ਮੁਸ਼ਕਲਾਂ ਦੇ ਨਾਲ ਇਹਨੂੰ ਅਸੀਂ ਇਹਦੇ ਉੱਤੇ ਬਿਠਾਇਆ। ਹੁਣ ਇਹਨੂੰ ਛੱਡਾਂਗੇ। ਉਹ ਉੱਡ ਗਿਆ, ਉਹ ਤਾਰ ਦੇ ਉੱਤੇ ਜਾ ਕੇ ਬਹਿ ਗਿਆ ਸਾਡੇ ਸਾਹਮਣੇ।
ਉਹਨਾਂ ਦੇ ਪੱਖੇ ਥੱਲੇ।
ਆ ਦੇਖੋ,
ਓਏ ਜਮੀ ਨਹੀਂ ਸੰਗ।
ਬਹੁਤ ਮੁਸ਼ਕਲਾਂ ਦੇ ਨਾਲ ਇਹਨੂੰ ਇੱਥੋਂ ਕੱਢਿਆ। ਹੋ ਗਿਆ, ਉੱਡ ਗਿਆ। ਦੇਖਣ ਦੇ ਲਈ ਜੀ ਮੈਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।